ਮੈਂ ਸ਼ਲਗਮ ਦੇ ਪੱਤੇ ਤੇ ਪਾਲਕ ਨੂੰ ਬਰੀਕ ਬਰੀਕ ਕੱਟ ਲਿਆ ਤੇ ਹੁਣ ਆਪਾਂ ਇਸ ਨੂੰ ਕੁੱਕਰ ਦੇ ਵਿੱਚ ਪਾ ਕੇ 5 ਤੋਂ 6 ਸੀਟੀਆਂ ਲਗਾਵਾਂਗੇ। ਜੇ ਜ਼ਿਆਦਾ ਲੱਗਦੀਆਂ ਹੋਣਗੀਆਂ ਤਾਂ ਜ਼ਿਆਦਾ ਵੀ ਲਗਾਵਾਂਗੇ। ਤੇ ਆਓ ਹੁਣ ਸਾਰੇ ਸਾਗ ਨੂੰ ਆਪਾਂ ਕੁੱਕਰ ਦੇ ਵਿੱਚ ਪਾ ਦਿੰਦੇ ਹਾਂ। ਸਭ ਤੋਂ ਪਹਿਲਾਂ ਕੁੱਕਰ ਵਿੱਚ ਆਪਾਂ ਥੋੜਾ ਕੁ ਪਾਣੀ ਪਾ ਦਿੰਦੇ ਹਾਂ। 1 ਕੱਪ ਦੇ ਕਰੀਬ ਮੈਂ ਪਾਣੀ ਪਾ ਦਿੱਤਾ। ਵੈਸੇ ਤਾਂ ਪਾਣੀ ਸਾਗ ਵੀ ਬਹੁਤ ਛੱਡੇਗਾ, ਕਿਉਂਕਿ ਪਾਲਕ ਔਰ ਪੱਤਿਆਂ ਦੇ ਵਿੱਚ ਕਾਫੀ ਪਾਣੀ ਹੁੰਦਾ ਹੈ। ਜਿਵੇਂ ਜਿਵੇਂ ਸਾਗ ਥੋੜਾ ਕੁ ਗਰਮ ਹੋਏਗਾ, ਉਵੇਂ ਉਵੇਂ ਥੱਲੇ ਬੈਠ ਜਾਏਗਾ। ਤੇ ਇਸ ਦੇ ਵਿੱਚ ਆਪਾਂ 1 ਚਮਚ ਨਮਕ ਪਾਵਾਂਗੇ, ਹੋਰ ਆਪਾਂ ਇਸ ਦੇ ਵਿੱਚ ਕੁਝ ਨਹੀਂ ਪਾਵਾਂਗੇ ਫਿਲਹਾਲ। ਥੋੜਾ ਕੁ ਸਾਗ ਰਹਿ ਗਿਆ ਤੇ ਇਹ ਜਿਵੇਂ ਗਰਮ ਹੋਏਗਾ ਤਾਂ ਆਪਾਂ ਇਸ ਨੂੰ ਉਸ ਦੇ ਵਿੱਚ ਪਾ ਦਾਂਗੇ, ਕਿਉਂਕਿ ਗਰਮ ਹੋਣਾ ਸਾਗ ਥੱਲੇ ਬੈਠ ਜਾਏਗਾ। ਸਾਗ ਦੇ ਵਿੱਚ 1 ਚਮਚ ਦੇ ਕਰੀਬ ਇੱਥੇ ਮੈਂ ਨਮਕ ਪਾ ਰਿਹਾ ਹਾਂ। ਧਿਆਨ ਰੱਖਣਾ ਹੈ ਤੁਸੀਂ ਨਮਕ ਪਾਉਣ ਲੱਗਿਆ, ਕਿਉਂਕਿ ਪਾਲਕ ਦੇ ਵਿੱਚ ਵੀ ਨਮਕ ਹੁੰਦਾ ਹੈ, ਇਸ ਲਈ ਨਮਕ ਨੂੰ ਬੜਾ ਸੋਚ ਕੇ ਪਾਉਣਾ।